ਧੰਨ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹਲਾ ਪੰਜਵਾਂ। ਅਪਣੇ ਬਾਲਕ ਆਪ ਰਖਿਅਨੁ ਪਾਰਬ੍ਰਹਮ ਗੁਰਦੇਵ। ਸੁਖ ਸ਼ਾਂਤ ਸਹਜ ਆਨੰਦ ਭਏ, ਪੂਰਨ ਭਈ ਸੇਵ। ਰਹਾਉ। ਅਪਣੇ ਬਾਲਕ ਆਪ ਰਖਿਅਨੁ ਪਾਰਬ੍ਰਹਮ ਗੁਰਦੇਵ। ਸੁਖ ਸ਼ਾਂਤ ਸਹਜ ਆਨੰਦ ਭਏ, ਪੂਰਨ ਭਈ ਸੇਵ। ਰਹਾਉ। ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ। ਰੋਗ ਮਿਟਾਏ ਜੀਵਾਲਿਅਨੁ ਜਾ ਕਾ ਬਡ ਪਰਤਾਪ। ਦੋਖ ਹਮਾਰੇ ਬਖਸ਼ਿਅਨੁ ਅਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤਿਅਨੁ ਨਾਨਕ ਬਲਿਹਾਰੀ। ਦੋਖ ਹਮਾਰੇ ਬਖਸ਼ਿਅਨੁ ਅਪਣੀ ਕਲ ਧਾਰੀ। ਮਨ ਬਾਂਛਤ ਫਲ ਦਿੱਤਿਅਨੁ ਨਾਨਕ ਬਲਿਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀਆਂ ਨੇ ਇਹ ਪਾਵਨ ਸ਼ਬਦ ਜੋ ਸਰਵਣ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਕ 819 ਤੋਂ ਇਹ ਸ਼ਬਦ ਆਰੰਭ ਹੁੰਦਾ ਹੈ ਤੇ 820 ਅੰਕ ਦੇ ਉੱਪਰ ਇਹ ਸ਼ਬਦ ਦੀ ਸੰਪੂਰਨਤਾ ਹੁੰਦੀ ਹੈ। ਰਾਗ ਬਿਲਾਵਲ ਹੈ। ਪੰਜਵੇਂ ਗੁਰਦੇਵ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੈ ਪਾਵਨ ਸ਼ਬਦ। ਜਿਸ ਤਰ੍ਹਾਂ ਆਪਾਂ ਰਹਾਉ ਦੀ ਪੰਕਤੀ ਤੋਂ ਜੋ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ, ਉੱਥੋਂ ਵਿਚਾਰ ਆਰੰਭ ਕਰਦੇ ਹਾਂ।
ਇਸ ਪਾਵਨ ਸ਼ਬਦ ਦੀਆਂ ਜਿਹੜੀਆਂ ਪਹਿਲੀਆਂ ਪੰਕਤੀਆਂ ਹਨ, ਉਹੀ ਰਹਾਉ ਦੀਆਂ ਪੰਕਤੀਆਂ ਹਨ। ਆਓ ਸ਼ਬਦ ਦੀ ਵਿਚਾਰ ਸਾਂਝੀ ਕਰਨ ਦਾ ਯਤਨ ਕਰੀਏ। ਸਾਹਿਬ ਕਿਰਪਾ ਕਰ ਰਹੇ ਹਨ। ਬਿਲਾਵਲ ਮਹੱਲਾ ਪੰਜਵਾਂ। ਅਪਣੇ ਬਾਲਕ ਆਪ ਰਖਿਅਨੁ ਪਾਰਬ੍ਰਹਮ ਗੁਰਦੇਵ। ਅਪਣੇ ਬਾਲਕ ਆਪ ਰਖਿਅਨੁ ਪਾਰਬ੍ਰਹਮ ਗੁਰਦੇਵ। ਉਹ ਅਕਾਲ ਪੁਰਖ ਜਿਹੜਾ ਪਰਮੇਸ਼ਰ ਹੈ ਨਾ, ਵਾਹਿਗੁਰੂ, ਉਹ ਸਭ ਤੋਂ ਵੱਡਾ ਦੇਵਤਾ ਹੈ। ਜਿਸ ਤਰ੍ਹਾਂ ਬਾਣੀ ਦੇ ਵਿੱਚ ਸਤਿਗੁਰ ਫਰਮਾਨ ਕਰਦੇ ਆ, ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਈ ਤਿਸ ਕੀ ਸੇਵ। ਉਹ ਗੁਰਦੇਵ ਪਾਤਸ਼ਾਹ ਅਕਾਲ ਪੁਰਖ ਆਪਣੇ ਬੱਚਿਆਂ ਦੀ ਸਦਾ ਹੀ ਆਪ ਰੱਖਿਆ ਕਰਦਾ ਆਇਆ ਹੈ। ਆਪਣੇ ਬਾਲਕ ਆਪ ਰਖਿਅਨੁ ਪਾਰਬ੍ਰਹਮ ਗੁਰਦੇਵ। ਗੁਰੂ ਸੰਗਤ ਜੀ, ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਜਿਸ ਤਰ੍ਹਾਂ ਸਤਿਗੁਰੂ ਕਹਿ ਰਹੇ ਆਪਣੇ ਬਾਲਕ ਆਪ ਰਖਿਅਨੁ ਪਾਰਬ੍ਰਹਮ ਗੁਰਦੇਵ, ਕਿ ਉਹ ਆਪਣੇ ਸੇਵਕਾਂ ਦੀ ਆਪ ਰੱਖਿਆ ਕਰਦਾ, ਆਪਣੇ ਬੱਚਿਆਂ ਦੀ ਆਪ ਰੱਖਿਆ ਕਰਦਾ ਹੈ। ਹੁਣ ਸਵਾਲ ਇਹ ਹੈ ਕਿ ਬਾਕੀ ਵੀ ਸੰਸਾਰ ਤਾਂ ਪਰਮੇਸ਼ਰ ਦਾ ਹੀ ਬਣਾਇਆ ਹੋਇਆ ਨਾ। ਬਹੁਤ ਬਾਣੀ ਦੇ ਵਿੱਚ ਸ਼ਬਦ ਆਉਂਦੇ ਆ, ਸਾਡੇ ਮਨ ਵਿੱਚ ਸਵਾਲ ਵੀ ਪੈਦਾ ਹੋ ਸਕਦਾ ਹੈ ਕਿ ਬਾਕੀ ਵੀ ਤਾਂ ਉਹਦੇ ਹੀ ਹਨ। ਹਾਂ, ਸਤਿਗੁਰ ਕਹਿੰਦੇ ਉਹਦੇ ਹੀ ਹੈ, ਸਾਰਾ ਸੰਸਾਰ ਉਹਨੇ ਬਣਾਇਆ, ਪਰ ਆਪਣੇ ਭਗਤਾਂ ਦੀ, ਆਪਣੇ ਸੇਵਕਾਂ ਦੀ, ਆਪਣੇ ਬੱਚਿਆਂ ਦੀ ਆਪ ਪ੍ਰਤਿਪਾਲਣਾ ਕਰਦਾ ਹੈ। ਸਤਿਗੁਰ ਦਾ ਫਰਮਾਨ ਹੈ, ਸਭ ਜੀਅ ਤੇਰੇ ਦਿਆਲਾ, ਸਾਰੇ ਜੀਵ ਤੇਰੇ ਆ, ਪਰ ਨਾਲ ਕਹਿੰਦੇ ਆਪਣੇ ਭਗਤ ਕਰਹਿ ਪ੍ਰਤਿਪਾਲਾ। ਫਿਰ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਆਪਣੇ ਜਨ ਕਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰਾਖੇ, ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ, ਆਪਣੇ ਸੇਵਕ ਕੀ ਆਪ ਪਤ ਰਾਖੇ, ਤਾ ਕੀ ਗਤ ਮਿਤ ਕੋਈ ਨਾ ਲਾਖੇ।
ਸੁਭਾਵਿਕ ਹੀ ਕਈਆਂ ਦੇ ਮਨ ਦੇ ਵਿੱਚ ਸਵਾਲ ਉਹਨਾਂ ਦੇ ਮਨ ਦੇ ਵਿੱਚ ਆਏਗਾ ਜਿਹੜੇ ਉਹਦੇ ਬਣੇ ਨਹੀਂ ਹਨ, ਜਿਨ੍ਹਾਂ ਨੇ ਆਪਣਾ ਉਹਨੂੰ ਬਣਾਇਆ ਹੀ ਨਹੀਂ ਹੈ। ਸਤਿਗੁਰੂ ਕਹਿੰਦੇ ਉਹ ਤਾਂ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਹੈ, ਪਰ ਜਿਹੜੇ ਉਹਦੇ ਬਣ ਜਾਂਦੇ ਹਨ। ਤੇ ਹੁਣ ਮਾਂ ਬਾਪ ਬੱਚਿਆਂ ਨਾਲ ਬਹੁਤ ਪਿਆਰ ਕਰਦੇ, ਪਰ ਸਭ ਤੋਂ ਵਧੀਕ ਪਿਆਰ ਜਿਹੜਾ ਹੈ ਉਹ ਗੋਦ ਵਾਲੇ ਬੱਚੇ ਨਾਲ ਕੀਤਾ ਜਾਂਦਾ ਹੈ। ਇਹਦਾ ਮਤਲਬ ਨਹੀਂ ਕਿ ਉਹ ਬਾਕੀਆਂ ਨਾਲ ਪਿਆਰ ਨਹੀਂ ਕਰਦੇ, ਪਰ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਉਹਦਾ ਬਣ ਜਾਂਦਾ ਨਾ, ਉਹਦੀ ਤਾਂ ਉਹ ਰੱਖਿਆ ਆਪ ਕਰਦਾ ਹੈ। ਇੱਥੇ ਕਹਿੰਦੇ ਨਾ, ਆਪਣੇ ਬਾਲਕ ਆਪ ਰਖਿਅਨੁ ਪਾਰਬ੍ਰਹਮ ਗੁਰਦੇਵ। ਉਹ ਆਪ ਬਖਸ਼ਿਸ਼ ਕਰਨ ਆ ਜਾਂਦਾ, ਆਪ ਰਹਿਮਤ ਕਰਦਾ, ਆਪਣੇ ਹੱਥ ਦੇ ਕੇ ਰੱਖਿਆ ਕਰਦਾ। ਜਿਸ ਤਰ੍ਹਾਂ ਇੱਕ ਬੜੀ ਸੋਹਣੀ ਕਿਸੇ ਨੇ ਗਾਥਾ ਲਿਖੀ ਆ, ਕਹਿੰਦੇ ਇੱਕ ਰਾਜਾ ਸੀ, ਉਹਨੇ ਇਹੀ ਸਵਾਲ ਆਪਣੇ ਰਾਜ ਗੁਰਦੇਵ ਨੂੰ ਕੀਤਾ। ਉਹਨੇ ਆਖਿਆ, ਗੁਰਦੇਵ, ਮੇਰੇ ਮਨ ਵਿੱਚ ਸ਼ੰਕਾ ਹੈ ਕਿ ਰੱਬ ਆਪਣੇ ਭਗਤਾਂ ਦੀ ਆਪ ਪ੍ਰਤਪਾਲਣਾ ਕਰਦਾ, ਆਪਣੇ ਬੱਚਿਆਂ ਦੀ ਆਪ ਪ੍ਰਤਪਾਲਣਾ ਕਰਦਾ, ਤੇ ਉਹ ਕਿਸੇ ਹੋਰ ਨਹੀਂ ਭੇਜ ਸਕਦਾ? ਕਹਿਣ ਲੱਗੇ ਵੀ ਇਹਦਾ ਜਵਾਬ ਮੈਂ ਜ਼ਰੂਰ ਦਿਆਂਗਾ, ਪਰ ਮੈਨੂੰ ਥੋੜ੍ਹਾ ਸਮਾਂ ਦੇ। ਇੱਕ ਦਿਨ ਨਾ ਸਵੇਰੇ ਸਵੇਰੇ, ਹਾਲੇ ਥੋੜ੍ਹਾ ਹਨੇਰਾ ਸੀ, ਦਿਨ ਨਹੀਂ ਚੜ੍ਹਿਆ ਸੀ, ਤੇ ਰਾਜਾ ਰੋਜ਼ ਜਾਂਦਾ ਸੀ, ਸੈਰ ਕਰਦਾ ਸੀ ਆਪਣੇ ਮਹਿਲਾਂ ਦੇ ਵਿੱਚ, ਪਿੱਛੇ ਪਿੱਛੇ ਉਹਦੇ ਅੰਗ ਰਕਸ਼ਕ। ਤੇ ਅੱਜ ਕੀ ਦੇਖਦਾ, ਥੋੜ੍ਹਾ ਥੋੜ੍ਹਾ ਹਨੇਰਾ, ਉਹਦਾ 10-12 ਸਾਲ ਦਾ ਬੱਚਾ ਸੀ, ਤੇ ਉਹ ਮਹਿਲਾਂ ਦੇ ਵਿੱਚ ਬਣੇ ਹੋਏ ਤਲਾਬ ਦੇ ਕੋਲ ਖੜ੍ਹਾ ਹੈ। ਉਹ ਬੜਾ ਖੁਸ਼ ਹੋਇਆ ਕਿ ਅੱਜ ਬੱਚਾ ਵੀ ਉੱਠ ਕੇ ਸੈਰ ਕਰਨ ਆ ਗਿਆ। ਪਰ ਜਿੱਦਾਂ ਜਿੱਦਾਂ ਉਹ ਰਾਜਾ ਅੱਗੇ ਜਾ ਰਿਹਾ ਸੀ, ਉਸ ਤਰ੍ਹਾਂ ਉਹ ਬੱਚਾ ਪਿੱਛੇ ਨੂੰ ਜਾ ਰਿਹਾ ਸੀ। ਤੇ ਜਦੋਂ ਥੋੜ੍ਹਾ ਜਿਹਾ ਨੇੜੇ ਪਹੁੰਚਦਾ ਹੈ ਤੇ ਉਹ ਬੱਚਾ ਤਲਾਬ ਦੇ ਵਿੱਚ ਡਿੱਗ ਜਾਂਦਾ। ਰਾਜਾ ਬੜੀ ਤੇਜ਼ੀ ਨਾਲ ਦੌੜਦਾ ਹੈ, ਛਲਾਂਗ ਮਾਰਦਾ ਤਲਾਬ ਦੇ ਵਿੱਚ, ਤੇ ਉਸ ਜਾ ਕੇ ਬੱਚੇ ਨੂੰ ਹੱਥ ਪਾਉਂਦਾ, ਪਰ ਉਹ ਬੱਚਾ ਨਹੀਂ ਸੀ, ਉਸੇ ਕੱਦ ਦਾ ਇੱਕ ਪੁਤਲਾ ਕਿਸੇ ਨੇ ਬਣਾ ਕੇ ਕੋਈ ਸ਼ਰਾਰਤ ਕੀਤੀ। ਬੜਾ ਉਹਨੂੰ ਗੁੱਸਾ ਆਇਆ, ਸਾਰੇ ਲੋਕ ਇਕੱਠੇ ਕਰ ਲਏ, ਕਿਹਨੇ ਸ਼ਰਾਰਤ ਕੀਤੀ? ਤੇ ਜਿਹੜਾ ਉਹ ਰਾਜਗੁਰੂ ਸੀ ਨਾ, ਉਹਨੇ ਆ ਕੇ ਪਹਿਲਾਂ ਆਖਿਆ ਵੀ ਰਾਜਨ, ਮੈਂ ਤੇਰੇ ਕੋਲ ਮਾਫੀ ਮੰਗਦਾ, ਪਰ ਤੇਰੇ ਸਵਾਲ ਦਾ ਜਵਾਬ ਦੇਣਾ ਸੀ ਵੀ ਤੂੰ ਆਪਣੇ ਪਰਮੇਸ਼ਰ ਆਪਣੇ ਬੱਚਿਆਂ ਦੀ ਆਪ ਪ੍ਰਤਪਾਲਣਾ ਕਰਦਾ ਤੇ ਹੋਰ ਕਿਸੇ ਨੂੰ ਨਹੀਂ ਭੇਜ ਸਕਦਾ। ਮੈਂ ਹੁਣ ਤੈਨੂੰ ਪੁੱਛਦਾ, ਤੇਰੇ ਅੰਗ ਰਕਸ਼ਕ, ਤੇਰੇ ਨਾਲ ਹੋਰ ਬੰਦੇ ਵੀ ਸਨ, ਤੂੰ ਕਿਸੇ ਨੂੰ ਕਹਿ ਦਿੰਦਾ ਵੀ ਜਾਓ ਮੇਰਾ ਬੱਚਾ ਡਿੱਗਣ ਲੱਗਾ, ਕੱਢ ਲਓ। ਉਹ ਕਹਿਣ ਲੱਗਾ, ਕਿਉਂ ਕਹਾਂ, ਮੇਰਾ ਬੱਚਾ ਆਪਣਾ ਸੀ, ਇਸ ਕਰਕੇ ਮੈਂ ਭੱਜਿਆ। ਉਹ ਕਹਿਣ ਲੱਗੇ, ਜਿਹੜੇ ਉਹਦੇ ਬਣ ਜਾਂਦੇ ਨਾ, ਆਪਣੇ ਭਗਤਾਂ ਦੀ, ਆਪਣੇ ਬੱਚਿਆਂ ਦੀ ਆਪ ਪ੍ਰਤਪਾਲਣਾ ਕਰਦਾ।
ਅੱਜ ਤੋਂ ਨਹੀਂ ਕਰਦਾ। ਸਾਹਿਬ ਕਹਿੰਦੇ, ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਔਰ ਰੋਜ਼ਾਨਾ ਪੜ੍ਹਿਆ ਜਾਂਦਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛੁਡਾਇਆ। ਜਿਨ੍ਹਾਂ ਨੇ ਐਸੇ ਅਕਾਲ ਪੁਰਖ ਪਰਮੇਸ਼ਰ ਦੀ ਆਰਾਧਨਾ ਕੀਤੀ ਆ ਬੱਚੇ ਬਣ ਕੇ, ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ, ਭਾਈ, ਜਦੋਂ ਅਸੀਂ ਉਹਦੇ ਬੱਚੇ ਬਣਦੇ ਹਾਂ, ਕਿਉਂਕਿ ਇਹ ਭਾਵਨਾ ਬਣ ਜਾਂਦੀ ਆ, ਜਿਸ ਦਾ ਬਾਣੀ ਦੇ ਵਿੱਚ ਵੀ ਸਤਿਗੁਰੂ ਮਹਾਰਾਜ ਨੇ ਬਾਰ-ਬਾਰ ਸ਼ਬਦ ਉਚਾਰਨ ਕੀਤੇ। ਬਥੇਰੀ ਉਮਰ ਸੀ ਗੁਰੂ ਅਮਰਦਾਸ ਜੀ ਦੀ, ਪਰ ਕੀ ਕਹਿੰਦੇ ਆ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਜਿਹੜੀ ਬਿਰਤੀ ਬੱਚੇ ਦੀ ਹੁੰਦੀ ਹੈ ਨਾ, ਕੋਈ ਉਹਦੇ ਅੰਦਰ ਬੈਰ ਵਿਰੋਧ ਨਹੀਂ ਹੁੰਦਾ, ਕੋਈ ਈਰਖਾ ਨਹੀਂ ਹੁੰਦੀ ਕੋਈ, ਕਿਉਂਕਿ ਬੱਚਾ ਉਹਨੂੰ ਕਹਿੰਦੇ ਵੀ ਆ, ਜਿਹੜਾ ਵਿਸ਼ੇ ਵਿਕਾਰਾਂ ਤੋਂ ਬਚਿਆ ਹੋਇਆ, ਉਹਨੂੰ ਬੱਚਾ ਕਹਿੰਦੇ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਉਹ ਜਿਹੜਾ ਉਹਦੇ ਭਾਵਨਾ ਵਾਲਾ ਬਣ ਜਾਂਦਾ, ਬੱਚੇ ਵਾਲੀ ਅਵਸਥਾ ਵਾਲਾ ਬਣ ਜਾਂਦਾ ਹੈ, ਤੇ ਅੰਦਰ ਉਹਦੇ ਕੋਈ ਵੈਰ ਵਿਰੋਧ ਨਹੀਂ ਹੈ, ਕਿਸੇ ਨਾਲ ਦਵੈਸ਼ ਈਰਖਾ ਨਹੀਂ ਹੈ, ਤੇ ਉਹਦੇ ਉੱਪਰ ਪਰਮੇਸ਼ਰ ਆਪ ਕਿਰਪਾ ਕਰਦਾ ਹੈ ਤੇ ਹਮੇਸ਼ਾ ਆਪਣੇ ਬਾਲਕਾਂ ਦੀ, ਆਪਣੇ ਬੱਚਿਆਂ ਦੀ ਆਪ ਪ੍ਰਤਿਪਾਲਣਾ ਕਰਦਾ ਹੈ, ਆਪ ਰੱਖਿਆ ਕਰਦਾ ਹੈ। ਅੱਜ ਸਾਹਿਬ ਕਹਿ ਰਹੇ ਆ, ਆਪਣੇ ਬਾਲਕ ਆਪ ਰਖਿਅਨ ਪਾਰਬ੍ਰਹਮ ਗੁਰਦੇਵ। ਗੁਰਦੇਵ ਕਹਿੰਦੇ ਸਭ ਤੋਂ ਵੱਡਾ ਮੇਰਾ ਦੇਵਤਾ ਪਰਮੇਸ਼ਰ ਅਕਾਲ ਪੁਰਖ ਹੈ। ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਈ ਤਿਸ ਕੀ ਸੇਵ। ਆਪਣੇ ਬਾਲਕ ਆਪ ਰਖਿਅਨ ਪਾਰਬ੍ਰਹਮ ਗੁਰਦੇਵ, ਸੁਖ ਸ਼ਾਂਤ ਸਹਿਜ ਆਨੰਦ ਭਏ, ਪੂਰਨ ਭਈ ਸੇਵ। ਜਿਹੜੇ ਜੀਵ ਉਹ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਆ, ਭਾਵ ਉਹਦੀ ਭਗਤੀ ਕਰਦੇ ਆ, ਉਹਦੇ ਨਾਮ ਨੂੰ ਜਪਦੇ ਆ, ਜਾਂ ਆਪਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਜੋ ਸਤਿਗੁਰ ਦੀ ਸ਼ਰਨ ਵਿੱਚ ਆ ਕੇ ਬਾਣੀ ਪੜ੍ਹ ਕੇ ਉਹਦੇ ਉੱਪਰ ਅਮਲ ਕਰਕੇ ਉਹਦੇ ਦੱਸੇ ਹੋਏ ਮਾਰਗ ਨੂੰ ਇਖਤਿਆਰ ਕਰਦੇ ਆ, ਮਾਰਗ ਤੇ ਚੱਲਦੇ ਆ, ਉਹਨਾਂ ਦੇ ਜੀਵਨ ਦੇ ਵਿੱਚ ਸ਼ਾਂਤੀ, ਆਤਮਿਕ ਅਡੋਲਤਾ, ਸੁੱਖ, ਆਨੰਦ ਪੈਦਾ ਹੋ ਜਾਂਦੇ ਆ। ਤੇ ਪੂਰਨ ਭਈ ਸੇਵ, ਉਹ ਜੋ ਸੇਵਾ ਸਿਮਰਨ ਕਰਦੇ ਆ, ਭਗਤੀ ਕਰਦੇ ਆ, ਉਹਨਾਂ ਦੀ ਉਹ ਜਿਹੜੀ ਘਾਲ ਹੈ, ਉਹਨਾਂ ਦੀ ਜਿਹੜੀ ਮਿਹਨਤ ਹੈ, ਉਹ ਸਫਲ ਹੋ ਜਾਂਦੀ ਹੈ। ਸੁਖ ਸ਼ਾਂਤ ਸਹਿਜ ਆਨੰਦ ਭਏ, ਪੂਰਨ ਭਈ ਸੇਵ। ਰਹਾਉ। ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ।
ਦੇਖੋ, ਫਿਰ ਗੁਰੂ ਸਾਹਿਬ ਪ੍ਰਮਾਣ ਦਿੱਤਾ ਕਿ ਉਹ ਆਪਣੇ ਭਗਤਾਂ ਦੀ ਅਰਜ਼ੋਈ ਸਦਾ ਆਪ ਸੁਣਦਾ ਹੈ, ਪਰ ਪੁਕਾਰਨਾ ਆ ਜਾਏ, ਉਹਦੇ ਅੱਗੇ ਅਰਜ਼ੋਈ ਕਰਨੀ ਆ ਜਾਏ, ਬੇਨਤੀ ਕਰਨੀ ਆ ਜਾਏ। ਜਿਸ ਵੇਲੇ ਆਪਾਂ ਅਰਦਾਸ ਕਰਦੇ ਹਾਂ ਨਾ, ਹੁਣ ਇਹ ਅਰਦਾਸ ਤਾਂ ਆਪਾਂ ਕਰਦੇ ਹਾਂ, ਪੰਥ ਪ੍ਰਮਾਣਿਤ ਜਿਹੜੀ ਅਰਦਾਸ ਹੈ, ਅਰਦਾਸ ਤਾਂ ਉਸ ਵੇਲੇ ਵੀ ਕਰਦੇ ਸੀ ਜਦੋਂ ਮਾਤਾ ਦੇ ਉਦਰ ਦੇ ਵਿੱਚ ਸੀ, ਪਰ ਉੱਦਾਂ ਦੀ ਕਿਤੇ ਬੇਨਤੀ ਜੀਵਨ ਵਿੱਚ ਬਣ ਜਾਏ ਨਾ, ਤੇ ਜੀਵਨ ਸਫਲ ਹੋ ਜਾਏ। ਸਤਿਗੁਰ ਨੇ ਬੜਾ ਸੋਹਣਾ ਪ੍ਰਮਾਣ ਦਿੱਤਾ ਹੈ। ਕਹਿੰਦੇ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣਹਾਰੇ। ਪਾਵਕ ਸਾਗਰ ਅਥਾਹ ਲਹਿਰ ਮੈਂ, ਤਾਰੋ ਤਾਰਨਹਾਰੇ। ਦੋ ਤਰ੍ਹਾਂ ਦਾ ਸਾਗਰ ਹੁੰਦਾ, ਇੱਕ ਪਾਣੀ ਦਾ ਸਾਗਰ, ਇੱਕ ਅੱਗ ਦਾ ਸਾਗਰ। ਅਸੀਂ ਜਿਹਨੂੰ ਭਵ ਸਾਗਰ ਵੀ ਕਹਿ ਰਹੇ ਹਾਂ, ਡਰ ਦਾ ਸਾਗਰ। ਇਹ ਸਮੁੰਦਰ ਸੰਸਾਰ ਜਿਹੜਾ ਹੈ, ਇਹ ਕੋਈ ਭਾਗਾਂ ਵਾਲੇ ਪਾਰ ਹੁੰਦਾ ਇਹਦੇ ਵਿੱਚੋਂ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰੋ, ਜਿਸ ਤਰ੍ਹਾਂ ਤੁਸੀਂ ਮਾਤਾ ਦੇ ਉਦਰ ਦੇ ਵਿੱਚ ਪ੍ਰਤਿਪਾਲਣਾ ਕੀਤੀ ਹੈ ਨਾ, ਉੱਥੇ ਲਫ਼ਜ਼ ਕੋਈ ਨਹੀਂ ਸੀ, ਉੱਥੇ ਸੁਰਤ ਜੁੜੀ ਸੀ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਣਹਾਰੇ। ਇਸੇ ਤਰ੍ਹਾਂ ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨਹਾਰੇ। ਕਿਉਂ ਅਰਦਾਸ ਕੀਤੀ ਹੈ? ਕਹਿੰਦੇ, ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਜਦੋਂ ਅਸੀਂ ਬੇਨਤੀ ਕਰਦੇ ਹਾਂ ਨਾ, ਅਰਜ਼ੋਈ ਕਰਦੇ ਹਾਂ, ਉਦੋਂ ਸਾਡੀ ਹਾਲਤ ਦੇ ਵਿੱਚ ਇੱਕ ਭਰੋਸਾ ਬਣ ਜਾਂਦਾ ਹੈ। ਸਾਡੀ ਹਾਲਤ ਅੱਗੇ ਨਾਲੋਂ ਵੀ ਬਿਹਤਰ ਹੋ ਜਾਂਦੀ ਹੈ। ਸਾਨੂੰ ਪਤਾ ਹੈ ਕਿ ਉਹ ਪ੍ਰਤਿਪਾਲਣਾ ਜ਼ਰੂਰ ਕਰਦਾ ਹੈ, ਜ਼ਰੂਰ ਸਾਡੀ ਰੱਖਿਆ ਕਰੇਗਾ। ਗੁਰੂ ਮਹਾਰਾਜ ਕਹਿੰਦੇ ਉਹ ਬੇਨਤੀ ਸੁਣਦਾ ਹੈ। ਜਦੋਂ ਸੁਣਦਾ ਹੈ ਨਾ, ਤੇ ਕਿਸ ਤਰ੍ਹਾਂ, ਜਿਸ ਤਰ੍ਹਾਂ ਅਸੀਂ ਸਭ ਕੁਝ ਉਹਨੂੰ ਅਰਪਣ ਕਰ ਦਿੰਦੇ ਹਾਂ ਕਿ ਸਤਿਗੁਰੂ ਮੇਰਾ ਤਾਂ ਕੁਛ ਵੀ ਨਹੀਂ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਧ ਨੀਕੀ ਖਟਾਨੀ। ਤੇ ਜਦੋਂ ਸਾਡੀ ਅਰਦਾਸ ਸੁਣਦਾ, ਅਰਜ਼ੋਈ ਸੁਣਦਾ, ਸਾਡੀ ਬੇਨਤੀ ਸੁਣਦਾ, ਸਾਡੀ ਹਾਲਤ ਚੰਗੀ ਬਣ ਜਾਂਦੀ ਹੈ। ਭਗਤ ਜਨਾਂ ਕੀ ਬੇਨਤੀ ਸੁਣੀ ਪ੍ਰਭ ਆਪ। ਉਹਨੇ ਕੀ ਕੀਤਾ? ਰੋਗ ਮਿਟਾਏ ਜੀਵਾਲੀਅਨ, ਜਾ ਕਾ ਬੜ ਪ੍ਰਤਾਪ। ਬੜ ਪ੍ਰਤਾਪ, ਉਹਦਾ ਬਹੁਤ ਵੱਡਾ ਪ੍ਰਤਾਪ ਹੈ, ਭਾਵ ਉਹਦੇ ਕੋਲ ਬਹੁਤ ਤਾਕਤ ਹੈ, ਸੱਤਿਆ ਹੈ, ਸਭ ਤੋਂ ਵੱਡਾ ਪ੍ਰਤਾਪ ਹੈ ਉਹਦੇ ਕੋਲ। ਰੋਗ ਮਿਟਾਇਨ ਜਵਾਲੀਅਨ, ਜਾ ਕਾ ਬੜ ਪ੍ਰਤਾਪ। ਉਹ ਕੀ ਕਰਦਾ ਆਪਣੇ ਭਗਤਾਂ ਦੇ ਅੰਦਰੋਂ, ਕਿਉਂਕਿ ਅੰਦਰ ਜ਼ਿਆਦਾ ਰੋਗ ਹੈ, ਬਾਹਰਲੇ ਰੋਗ ਤਾਂ ਆਪਾਂ ਦਵਾਈਆਂ ਨਾਲ ਠੀਕ ਕਰ ਲਾਂਗੇ, ਪਰ ਅੰਦਰਲੇ ਰੋਗ ਤਾਂ ਸਤਿਗੁਰੂ ਦੀ ਕਿਰਪਾ ਨਾਲ ਹੀ ਠੀਕ ਹੁੰਦੇ ਆ। ਜਿਸ ਦਾ ਸਭ ਤੋਂ ਵੱਡਾ ਤੇਜ ਪ੍ਰਤਾਪ ਹੈ ਪਰਮਾਤਮਾ ਦਾ। ਰੋਗ ਮਿਟਾਏ ਜੀਵਾਲੀਅਨ ਜਾ ਕਾ ਬੜ ਪ੍ਰਤਾਪ, ਜਾ ਕਾ ਜਿਸ ਦਾ ਸਭ ਤੋਂ ਵੱਡਾ ਤੇਜ ਪ੍ਰਤਾਪ। ਉਹਨੇ ਕੀ ਕੀਤਾ? ਉਹਨੇ ਆਪਣੇ ਬੱਚਿਆਂ ਦੇ, ਆਪਣੇ ਭਗਤਾਂ ਦੇ ਰੋਗ ਮਿਟਾ ਕੇ ਉਹਨਾਂ ਨੂੰ ਆਤਮਿਕ ਦਾਤ ਜੀਵਨ ਦੀ ਬਖਸ਼ਿਸ਼ ਕੀਤੀ ਹੈ। ਰੋਗ ਮਿਟਾਏ ਜੀਵਾਲੀਅਨ ਜਾ ਕਾ ਬੜ ਪ੍ਰਤਾਪ, ਕਿਉਂਕਿ ਜੀਵਨ ਵੀ ਹੈ, ਉਹਦੀ ਯਾਦ ਵਿੱਚ ਜੀਵਨ ਹੈ। ਕਿਉਂਕਿ ਜਦੋਂ ਅਸੀਂ ਭੁਲੇਖੇ ਵਿੱਚ ਆ ਨਾ ਕਿ ਸਿਰਫ ਖਾਣ ਦੇ ਨਾਲ ਹੀ ਜੀਵਨ ਹੈ, ਜੇ ਨਹੀਂ ਖਾਵਾਂਗੇ ਤਾਂ ਜੀਵਨ ਨਹੀਂ ਹੈ। ਸਿਰਫ ਪਾਣੀ ਪੀਣਾ ਹੀ ਜੀਵਨ ਹੈ, ਜੇ ਪਾਣੀ ਨਹੀਂ ਪੀਵਾਂਗੇ ਜੀਵਨ, ਹਾਂ, ਹੋ ਸਕਦਾ ਪਾਣੀ ਤੋਂ ਬਗੈਰ ਵੀ ਰੋਗ ਲਹਿ ਜਾਣ, ਰੋਟੀ ਤੋਂ ਬਗੈਰ ਵੀ ਰਹਿ ਸਕਦੇ ਹਾਂ, ਪਰ ਜਦੋਂ ਬਾਣੀ ਪੜ੍ਹੋਗੇ ਨਾ, ਅਮਲ ਦੇ ਵਿੱਚ ਲਿਆਓਗੇ, ਉਹਦੇ ਨਾਲ ਪਿਆਰ ਬਣੇਗਾ, ਫਿਰ ਸਮਝ ਆਏਗੀ, ਸਤਿਗੁਰੂ ਮਹਾਰਾਜ ਤੇਰੀ ਯਾਦ ਤੋਂ ਬਿਨਾਂ ਜੀਵਨ ਨਹੀਂ ਹੈ। ਸੇਵਕ ਕੀ ਅਰਦਾਸ ਪਿਆਰੇ ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਤੇਰਾ ਨਾਮ ਜਦੋਂ ਜਪਦੇ ਆ ਨਾ, ਮੈਨੂੰ ਆਤਮਿਕ ਆਨੰਦ ਮਿਲਦਾ ਹੈ। ਇਸੇ ਕਰਕੇ ਆਪਾਂ ਬੇਨਤੀ ਕਰਦੇ ਹਾਂ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੇ ਹਰਿਆ। ਆਤਮਿਕ ਜੀਵਨ ਹੀ ਉਦੋਂ ਮਿਲਦਾ ਹੈ ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ, ਆਖਾਂ ਜੀਵਾਂ ਬਿਸਰੇ ਮਰ ਜਾਉ। ਤੇ ਉਹਨੇ ਕੀ ਕੀਤਾ? ਰੋਗ ਮਿਟਾਏ ਜੀਵਾਲੀਅਨ, ਆਤਮਿਕ ਜੀਵਨ ਦੇ ਦਿੱਤਾ। ਜਾ ਕਾ ਬੜ ਪ੍ਰਤਾਪ, ਜਿਸ ਦਾ ਬਹੁਤ ਵੱਡਾ ਪ੍ਰਤਾਪ ਹੈ, ਜਿਸ ਦੀ ਬਹੁਤ ਵੱਡੀ ਤਾਕਤ ਹੈ। ਤੇ ਉਹਨੇ ਬਖਸ਼ਿਸ਼ ਕੀਤੀ, ਦੋਖ ਹਮਾਰੇ ਬਖਸ਼ੀਅਨ ਆਪਣੀ ਕਲ ਧਾਰੀ। ਉਸ ਅਕਾਲ ਪੁਰਖ ਪਰਮੇਸ਼ਰ ਨੇ, ਜੋ ਸਾਡਾ ਪਿਤਾ ਹੈ, ਸਾਡੇ ਐਬ ਨਹੀਂ ਦੇਖੇ। ਮਾਂ-ਬਾਪ ਜਿਹੜੇ ਆ ਨਾ, ਬੱਚਿਆਂ ਦੀਆਂ ਗਲਤੀਆਂ ਮਾਫ ਕਰਦੇ ਆ, ਉਹ ਤਾਂ ਮਾਂ-ਬਾਪ ਤੋਂ ਵੀ ਵੱਡਾ ਹੈ। ਉਹ ਬੱਚਿਆਂ ਦੇ ਐਬ ਬਖਸ਼ ਦਿੰਦਾ ਹੈ। ਦੋਖ ਹਮਾਰੇ ਬਖਸ਼ੀਅਨ ਆਪਣੀ ਕਲ ਧਾਰੀ। ਕਲ ਕਹਿੰਦੇ ਕਲ।
ਦੋਖ, ਸਾਡੇ ਔਗਣ ਬਖਸ਼ ਕੇ ਆਪਣੀ ਸੱਤਿਆ ਜਿਹੜੀ ਹੈ, ਕਲ ਦਾ ਅਰਥ ਹੈ ਸੱਤਿਆ, ਤੇ ਉਹ ਆਪਣੀ ਸੱਤਿਆ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਰੱਖ ਦਿੰਦਾ ਹੈ। ਮਨ ਬਾਂਛਤ ਫਲ ਦਿੱਤੀਅਨ ਨਾਨਕ ਬਲਿਹਾਰੀ। ਜਿਹੜੇ ਬੱਚੇ ਉਹਦੇ ਹੁਕਮ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਹਨ ਤੇ ਪਰਮੇਸ਼ਰ ਉਹਨਾਂ ਨੂੰ ਉਹਨਾਂ ਦੀ ਇੱਛਾ ਦੇ ਅਨੁਸਾਰ ਉਹਨਾਂ ਨੂੰ ਸਭ ਫਲ ਬਖਸ਼ਿਸ਼ ਕਰਦਾ ਹੈ, ਸਾਰੀਆਂ ਦਾਤਾਂ ਬਖਸ਼ਿਸ਼ ਕਰਦਾ ਹੈ। ਐਸੇ ਗੁਰੂ ਤੋਂ ਸਦਕੇ ਜਾਣਾ ਚਾਹੀਦਾ ਹੈ। ਗੁਰੂ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਆਪ ਜੀ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।